ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਪਾਸੇ ਪੰਜਾਬ ਦੇ ਲੀਡਰ ਜਿਹੜੇ ਆਪਸ 'ਚ ਮਿਹਣੋ ਮਿਹਣੀ ਹੋ ਰਹੇ ਆ ਤੇ ਦੂਜੇ ਪਾਸੇ ਬੰਗਿਆਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਇੱਕ ਹੋਰ ਖੌਫਨਾਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ, ਅੰਸ਼ਦੀਪ ਐਂਟਰਪ੍ਰਾਈਜ਼ਸ ਮਨੀ ਐਕਸਚੇਂਜ ਦੀ ਦੁਕਾਨ ਤੇ ਦਿਨ ਦਿਹਾੜੇ ਲੁੱਟ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਇਸ ਲੁੱਟ ਵਿੱਚ ਇੱਕ ਲੜਕੀ ਜੋ ਦੁਕਾਨ ਤੇ ਮੌਜੂਦ ਸੀ, ਉਸ ਤੇ ਹਮਲਾ ਕੀਤਾ ਗਿਆ। ਹਥਿਆਰ ਕੀ ਲਿਆਂਦਾ ਗਿਆ ਇਹ ਨਹੀਂ ਪਤਾ, ਲੇਕਿਨ ਕੁੜੀ ਨੂੰ ਜ਼ਖਮੀ ਕਰ ਦਿੱਤਾ ਗਿਆ। ਦੁਕਾਨ ਦੇ ਜਿਹੜੇ ਮਾਲਕ ਹੈ ਉਹ ਪਹਿਲੀ ਤੱਕਣੀ 'ਚ ਬੜੇ ਪਰੇਸ਼ਾਨ ਨਜ਼ਰ ਆਏ ਅਤੇ ਘਬਰਾਏ ਨਜ਼ਰ ਆਏ। ਉਹਨਾਂ ਨੇ ਕਿਹਾ, ਸਾਨੂੰ ਹਾਲੇ ਤੱਕ ਕੁਝ ਨਹੀਂ ਪਤਾ ਲੁਟੇਰਾ ਕੀ ਲੈ ਗਿਆ, ਲੇਕਿਨ ਹਮਲਾ ਕੀਤਾ ਜਿਸ ਵਿੱਚ ਲੜਕੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਉਸ ਦੇ ਸਿਰ ਤੇ ਕੀਤੀਆਂ ਪੱਟੀਆਂ ਨਜ਼ਰ ਆਉਂਦੀਆਂ ਨੇ। ਹਮਲਾਵਰ ਮੌਕੇ ਤੋਂ ਫਰਾਰ ਹੋ ਗਿਆ ਤੇ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਕੀ ਕੁਝ ਉੱਥੋਂ ਜਿਹੜਾ ਲੁੱਟ ਕੇ ਲੈ ਕੇ ਗਏ, ਲੇਕਿਨ ਇੰਨੀ ਗੱਲ ਜਿਹੜੀ ਜ਼ਰੂਰ ਸਪਸ਼ਟ ਹੈ ਕਿ ਦਹਿਸ਼ਤ ਛੱਡ ਗਏ। ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ police ਵੀ ਮੌਕੇ ਤੇ ਪਹੁੰਚੀ ਹੈ, ਲੇਕਿਨ ਇਹ ਘਟਨਾ ਸਿੱਧਾ ਸਵਾਲ ਚੁੱਕਦੀ ਹੈ ਕਿ ਪੰਜਾਬ ਕੀ ਹੁਣ ਲੁਟੇਰਿਆਂ ਦੇ ਹਵਾਲੇ ਹੈ? ਕੀ ਵਿਧਾਨ ਸਭਾ ਵਿੱਚ ਸਿਰਫ ਮਿਹਣੋ ਮਿਹਣੀ ਹੋਣਗੇ ਲੀਡਰ ਜਾਂ ਪੰਜਾਬ ਦਾ ਕੁਝ ਸਵਾਰਨ ਬਾਰੇ ਵੀ ਸੋਚਣਗੇ? ਪੰਜਾਬ ਦੇ ਹਾਲਾਤ ਹਰ ਰੋਜ਼ ਖਤਰਨਾਕ ਪਾਸੇ ਵੱਲ ਜਾ ਰਹੇ ਨੇ ਤੇ ਦਿਨ ਦਿਹਾੜੇ ਲੁੱਟ ਹੋਈ ਹੈ, ਨੌਜਵਾਨ ਲੜਕੀ ਤੇ ਹਮਲਾ ਹੋਇਆ। ਇਹ ਸਿਰਫ ਘਟਨਾ ਨਹੀਂ, ਲੋਕਾਂ ਦੇ ਮਨ ਵਿੱਚ ਇਸ ਨਾਲ ਅਣਸੁਰੱਖਿਅਤ ਜਿਹੜੀ ਗੱਲ ਉਸ ਦੀ ਆਵਾਜ਼ ਵੀ ਪਹੁੰਚਦੀ ਹੈ। ਹੁਣ ਲੋੜ ਹੈ ਪ੍ਰਸ਼ਾਸਨ ਜਾਗੇ, ਲੀਡਰ ਜਾਗਣ, ਕਾਨੂੰਨ ਕੜਕ ਹੋਣ ਤੇ ਆਮ ਲੋਕਾਂ ਅੰਦਰ ਤਾਂ ਹੀ ਭਰੋਸਾ ਬਣਨਾ, ਕਿਉਂਕਿ ਜੇ ਲੀਡਰ ਅਤੇ ਪ੍ਰਸ਼ਾਸਨ ਹੁਣ ਨਾ ਜਾਗਿਆ ਤਾਂ ਲੁਟੇਰਿਆਂ ਨੇ ਸਾਨੂੰ ਲੁੱਟ-ਲੁੱਟ ਕੇ ਨਿਚੋੜ ਦੇਣਾ ਔਰ ਲੋਕਾਂ ਅੰਦਰ ਡਰ ਅਤੇ ਅਸੁਰੱਖਿਆ ਦਾ ਮਾਹੌਲ ਬਣਨਾ, ਜਿਸ ਕਰਕੇ ਲੋਕ ਤਾਂ ਪਹਿਲਾਂ ਹੀ ਦੇਸ਼ ਛੱਡ ਛੱਡ ਕੇ ਪਰਦੇਸਾਂ 'ਚ ਜਾ ਰਹੇ ਆ ਤੇ ਜੇ ਸਾਰੇ ਚਲੇ ਗਏ ਇੱਥੇ ਰਹੇਗਾ ਕੌਣ? ਇਹ ਬੇਨਤੀ ਜਿਹੜੀ ਹੈ ਪ੍ਰਸ਼ਾਸਨ ਅੱਗੇ ਹੈ, ਸਰਕਾਰਾਂ ਅੱਗੇ ਹੈ ਕਿ ਹੁਣ ਤਾਂ ਜਾਗੋ। 80,000 ਦੇ ਕਰੀਬ ਕਹਿੰਦੇ ਕਿ ਮੁਲਾਜ਼ਮ ਨੇ, ਲੇਕਿਨ ਵਧੇਰੀ ਤਾਂ ਲੀਡਰ ਆਪ ਸਿਕਿਉਰਿਟੀ ਚੱਕੀ ਫਿਰਦੇ ਨੇ। ਜ਼ਰੂਰਤ ਹੈ ਕਿ ਸਹੀ ਥਾਂ ਤੇ ਨਫਰੀ ਹੋਵੇ ਤੇ ਸਹੀ ਥਾਂ ਤੇ ਡਿਪਲੋਇਮੈਂਟ ਹੋਵੇ। ਦਿਖਾਉਂਦੇ ਤੁਹਾਨੂੰ ਮੌਕੇ ਦੇ ਪੂਰੀਆਂ ਤਸਵੀਰਾਂ Banga ਸ਼ਹਿਰ ਤੋਂ।
ਭਾਈ, ਕੀ ਗੱਲ ਹੋਈ ਹੈ? ਨੁਕਸਾਨ ਹੋਇਆ ਕੋਈ? ਕਹਿੰਦੇ ਇੱਥੇ ਕੋਈ ਲੁਟੇਰਾ ਆ ਗਿਆ, ਕੋਈ ਕੁੜੀ ਨੂੰ ਸੱਟ ਮਾਰ ਗਿਆ, ਕੋਈ ਜਾਣਕਾਰੀ ਦਿਓ ਕੀ ਗੱਲ ਹੋਈ?
ਨੁਕਸਾਨ ਭਾਜੀ। ਹਾਂਜੀ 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 ਭਾਜੀ, ਕੋਈ ਕੁੜੀ ਸੀਗੀ, ਕੋਈ ਬੰਦਾ ਆਇਆ, ਕੁਛ ਮਾਰ ਕੇ ਭੱਜ ਗਿਆ ਜੀ। ਹਾਂਜੀ ਹਾਂਜੀ।
ਕੁਛ ਲੈ ਗਿਆ, ਲੁੱਟ ਕੇ ਤਾਂ ਲੈ ਗਿਆ ਕੁਛ?
ਭਾਜੀ ਕੁਛ ਪਤਾ ਨਹੀਂ ਲੱਗਾ ਹਜੇ ਤੱਕ ਸਾਨੂੰ ਵੀ, ਅਸੀਂ ਕੁਛ ਕੀਤਾ ਨਹੀਂ ਅਜੇ ਤੱਕ, ਕੁਛ ਨਹੀਂ ਪਤਾ ਲੱਗਾ। ਹਾਂਜੀ, ਬਚਾਅ ਹੋ ਗਿਆ ਭਾਜੀ।
ਕੁੜੀ ਦੇ ਕਿੰਨੀ ਕੁ ਸੱਟ ਲੱਗੀ ਹੈ? ਕੀ ਸੀਗਾ ਉਹਦੇ ਕੋਲ, ਹਥਿਆਰ ਕੀ ਸੀ?
ਹਥਿਆਰ ਦੇ ਬਾਰੇ ਵੀ ਸਾਨੂੰ ਪਤਾ ਨਹੀਂ ਭਾਜੀ, ਸ਼ੋਰ ਕੀ ਸੀਗਾ ਉਹਦੇ ਕੋਲ।
ਲੜਕੀ ਨੇ ਕੋਈ ਜਾਣਕਾਰੀ?
ਨਹੀਂ, ਕੋਈ ਨਹੀਂ ਦਿੱਤੀ ਜੀ।
ਧੰਨਵਾਦ ਜੀ। ਜਾਣਕਾਰੀ ਦੇ ਦਿਓ।
ਅਜੇ ਨਹੀਂ ਹੈ ਕੁੜੀ ਦਾ ਤੇ ਦੇਖਣਾ ਤੇ ਸਾਰੇ ਤਫਤੀਸ਼ ਕਰਕੇ ਫਿਰ ਦੱਸਾਂਗੇ।
ਨੁਕਸਾਨ ਕਿੰਨਾ ਕੁ ਹੋਇਆ ਜੀ? ਲੁੱਟ ਹੋਈ, ਕਿੰਨੀ ਕੁ ਦੀ ਲੁੱਟ ਹੋਈ ਹੈ?
ਨਹੀਂ, ਲੁੱਟ ਨਹੀਂ ਕੋਈ ਹੋਈ ਅਜੇ, ਅਜੇ ਕੈਸ਼ ਉਹਨਾਂ ਦਾ
ਹਲੇ
ਹਲੇ ਜਿਹੜੀ ਤਫਤੀਸ਼ ਚੱਲ ਰਹੀ ਆ, ਹਲੇ ਦੇਖ ਰਹੇ ਆ, ਮੌਕੇ ਤੇ ਆਏ ਆ, ਠੀਕ ਹੈ ਜੀ।
ਗਣਦੇ ਆ।
ਜੋ ਵੀ ਕੋਈ ਧਿਆਨ ਦੇ ਵਿੱਚ ਆਊਗਾ, ਤੁਹਾਨੂੰ ਦੱਸ ਦਿੱਤਾ ਜਾਊਗਾ। ਹਲੇ ਤਾਂ ਜਿਹੜੀ ਉਹਦੀ ਕੁੜੀ ਦੀ ਦਵਾਈ ਦੂਈ ਉਹ ਲੈ ਕੇ ਆਏ ਆ, ਟ੍ਰੀਟਮੈਂਟ ਕਰਾ ਰਹੇ ਆ।
ਕਿੰਨੀ ਕੁ ਸੱਟ ਲੱਗੀ ਕੁੜੀ ਦੇ?
ਆ ਕੁੜੀ ਦੇ ਇੱਥੇ ਹੀ ਆ, ਤੁਹਾਡੇ ਸਾਹਮਣੇ ਹੀ ਆ ਕੁੜੀ, ਉਹਨਾਂ ਨੂੰ ਪੁੱਛ ਲਓ, ਉਹਦੇ ਅੰਦਰ ਹੀ ਆ, ਅੰਦਰ ਹੀ ਆ ਕੁੜੀ।
ਠੀਕ ਹੈ, ਠੀਕ ਹੈ, ਧੰਨਵਾਦ।